ਹੈਲੋ ਦੋਸਤੋ, ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ New Punjab ਮੀਡੀਆ। ਅੱਜ ਇੱਕ ਡਿਸਕਸ਼ਨ ਕਰਨੀ ਹੈ ਜਿਹੜਾ ਕਿ ਸਾਡਾ ਇੱਕ ਐਕਸਪੀਰੀਅੰਸ ਹੋਇਆ। ਜਿਹੜਾ ਐਕਸਪੀਰੀਅੰਸ ਅੱਜ ਸਾਡਾ ਹੋਇਆ ਨਾ, ਉਹਨੂੰ ਦੇਖ ਕੇ ਬਹੁਤ ਜ਼ਿਆਦਾ ਇਨਸਾਨੀਅਤ ਤੋਂ ਨਾ ਜਿਹੜਾ ਬਲੀਵ ਹੈਗਾ ਨਾ, ਉਹ ਹੋਰ ਉੱਠਦਾ ਗਿਆ, ਕਿਉਂਕਿ ਅੱਜ ਦੇ ਡੇਟ ਦੇ ਵਿੱਚ ਤੁਸੀਂ ਦੇਖੋ, ਇਨਸਾਨੀਅਤ ਤਾਂ ਵੈਸੇ ਮਰ ਚੁੱਕੀ ਹੈ, ਕਿਤੇ ਵੀ ਰਹੀ ਨਹੀਂ। ਇੱਕ ਪਰਸੈਂਟ ਹੋਊਗੀ ਇਨਸਾਨੀਅਤ ਜੇ ਕਿਤੇ ਹੋਊਗੀ ਤਾਂ। ਨੜਿੰਨਵੇਂ ਪਰਸੈਂਟ ਜਿਹੜੀ ਇਨਸਾਨੀਅਤ ਉਹ ਮਰ ਚੁੱਕੀ ਹੈ ਅੱਜ ਦੀ ਡੇਟ ਦੇ ਵਿੱਚ। ਕਿਤੇ ਕਿਸੇ ਨੇ ਕਿਸੇ ਨੂੰ ਉਧਾਰ ਦਿੱਤਾ, ਉਹਦੇ ਮਾੜੇ ਟਾਈਮ ਦੇ ਵਿੱਚ ਮਦਦ ਕੀਤੀ, ਉਸ ਤੋਂ ਬਾਅਦ ਉਹ ਬਾਅਦ ਚ ਉਹਨੂੰ ਅੱਖਾਂ ਦਿਖਾਉਂਦਾ ਵਾ, ਉਹ ਕਹਿੰਦਾ ਮੈਂ ਤੇਰਾ ਪੈਸਾ ਨਹੀਂ ਦੇਣਾ, ਜਾਂ ਕਰਨਾ ਜੋ ਕਰ ਲਾ, ਠੀਕ ਹੈ। ਬਾਅਦ ਚ ਉਹਦੇ ਤੇ ਇਲਜ਼ਾਮ ਲਾ ਦਿੰਦਾ ਹੈ। ਸੋ ਆਹ ਚੀਜ਼ਾਂ ਹੋ ਰਹੀਆਂ ਨੇ। ਕਿਤੇ ਕਿਸੇ ਨੇ ਕਿਸੇ ਦਾ ਭਲਾ ਕੀਤਾ, ਬਾਅਦ ਚ ਉਹਦੇ ਨਾਲ ਹੀ ਮਾੜਾ ਹੁੰਦਾ ਆ। ਸੋ ਇਸੇ ਤਰੀਕੇ ਦਾ ਅੱਜ ਇੱਕ ਇਨਸੀਡੈਂਟ ਜਿਹੜਾ ਅਸੀਂ ਦੇਖਿਆ, ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਹੋਇਆ ਕਿ ਅੱਜ ਅਸੀਂ ਕਿਸੇ ਸ਼ਾਪ ਦੇ ਵਿੱਚ ਸਮਾਨ ਲੈਣ ਲਈ ਗਏ, ਕਿਸੇ ਕੱਪੜੇ ਦੀ ਸ਼ਾਪ ਸੀਗੀ। ਸੋ ਉੱਥੇ ਉਹਨਾਂ ਦਾ ਜਿਹੜਾ ਸਰਵੈਂਟ ਸੀਗਾ, ਇੱਕ ਮੁੰਡਾ ਰੱਖਿਆ ਹੋਇਆ ਸੀਗਾ, ਜਿਹੜਾ ਮਾਲਕ ਸੀਗਾ ਉਹ ਮਾਲਕ ਦੁਕਾਨ ਤੇ ਨਹੀਂ ਸੀ, ਉਹ ਕਿਤੇ ਹੋਰ ਪਾਸੇ ਗਿਆ ਸੀਗਾ। ਅਸੀਂ ਉੱਥੋਂ ਹਮੇਸ਼ਾ ਕੱਪੜੇ ਲੈਂਦੇ ਆ ਤੇ ਉਹਨਾਂ ਦੀ ਇੱਕ ਹੋਰ ਸ਼ਾਪ ਹੈਗੀ ਆ, ਤੇ ਮਾਲਕ ਜਿਹੜਾ ਸੀਗਾ, ਮਾਲਕ ਦੀ ਜਿਹੜੀ ਵਾਈਫ ਸੀਗੀ, ਉਹ ਕਿਸੇ ਹੋਰ ਸ਼ਾਪ ਤੇ ਬੈਠੀ ਸੀ। ਜਦੋਂ ਅਸੀਂ ਉੱਥੇ ਗਏ, ਮੁੰਡਾ ਕਹਿੰਦਾ ਜੀ ਮੈਂ ਹੈਗਾ, ਕੋਈ ਗੱਲ ਨਹੀਂ, ਮੈਂ ਦਿਖਾ ਦਿੰਦਾ। ਉਹਨੇ ਸਾਨੂੰ ਕੱਪੜੇ ਵਗੈਰਾ ਦਿਖਾਏ। ਉਸ ਤੋਂ ਬਾਅਦ ਥੋੜੀ ਦੇਰ ਦੇ ਵਿੱਚ, ਤੇ ਮੈਂ ਪਹਿਲਾਂ ਦੱਸਦਾ ਤੁਹਾਨੂੰ ਕਿ ਜਿਸ ਟਾਈਮ ਅਸੀਂ ਉੱਥੇ ਗਏ ਸੀ ਨਾ, ਉੱਥੇ ਪੱਖਾ ਚੱਲ ਰਿਹਾ ਸੀਗਾ ਸਿਰਫ। ਹੁਣ ਤੁਸੀਂ ਦੇਖੋ ਅੱਜ ਤਰੀਕ ਕਿੰਨੀ ਹੈਗੀ ਆ, ਛੱਬੀ ਤਰੀਕ ਆ, ਛੱਬੀ ਮਈ ਦੋ ਹਜ਼ਾਰ ਪੱਚੀ, ਤੇ ਗਰਮੀ ਕਿੰਨੀ ਹੋਈ ਪਈ ਹੈ। ਤੁਸੀਂ ਦੇਖੋ, ਪੱਖੇ ਦਾ ਬਸ ਚੱਲ ਰਿਹਾ? ਨਹੀਂ ਚੱਲ ਰਿਹਾ। ਕੂਲਰ ਦਾ ਵੀ ਬਸ ਨਹੀਂ ਚੱਲ ਰਿਹਾ। ਹੁਣ ਤਾਂ ਏਸੀ ਚਾਹੀਦਾ ਇਸ ਮੌਸਮ ਦੇ ਵਿੱਚ, ਇਸ ਮਹੀਨਿਆਂ ਦੇ ਵਿੱਚ, ਜਿਵੇਂ ਮਈ, ਜੂਨ, ਜੁਲਾਈ, ਇਹਨਾਂ ਮਹੀਨਿਆਂ ਦੇ ਵਿੱਚ ਏਸੀ ਤੋਂ ਥੱਲੇ ਤਾਂ ਕੰਮ ਹੁੰਦਾ ਹੀ ਨਹੀਂਗਾ, ਠੀਕ ਹੈ। ਤੇ ਉਹ ਮੁੰਡਾ ਪੱਖੇ ਥੱਲੇ ਬੈਠਾ ਹੋਇਆ ਸੀ ਦੁਕਾਨ ਦੇ ਵਿੱਚ, ਠੀਕ ਹੈ। ਤੇ ਅੱਗੇ ਮੈਂ ਤੁਹਾਨੂੰ ਦੱਸਦਾ, ਜਦੋਂ ਉਹ ਜਿਹੜੀ ਦੁਕਾਨ ਦੀ ਮਾਲਕਣ ਜਦੋਂ ਆਈ ਉੱਥੇ, ਨਾਲ ਹੀ ਉਹਨੇ ਰਿਮੋਟ ਚੱਕਿਆ, ਏਸੀ ਔਨ ਕੀਤਾ। ਇੱਥੇ ਮੈਂ ਹੈਰਾਨ ਰਹਿ ਗਿਆ, ਬਹੁਤ ਜ਼ਿਆਦਾ ਹੈਰਾਨ। ਇੱਕ ਇਨਸਾਨੀਅਤ ਜਿਹੜੀ ਹੈਗੀ ਹੈ ਨਾ, ਮੈਨੂੰ ਇਹ ਮਹਿਸੂਸ ਹੋਇਆ ਮੈਂ ਕਿ ਯਾਰ ਇਨਸਾਨੀਅਤ ਕਿੱਥੇ ਗਈ? ਇਨਸਾਨੀਅਤ ਮਰ ਚੁੱਕੀ ਹੈ ਯਾਰ, ਹੈ ਹੀ ਨਹੀਂ ਆਪਣੇ ਲੋਕਾਂ ਦੇ ਵਿੱਚ ਹੈ। ਕੀ ਜਿਹੜਾ ਉਹ ਬੰਦਾ ਕੰਮ ਕਰ ਰਿਹਾ ਦੁਕਾਨ ਦੇ ਵਿੱਚ, ਕੀ ਉਹਨੂੰ ਗਰਮੀ ਨਹੀਂ ਲੱਗ ਰਹੀ? ਕੀ ਉਹ ਬੰਦਾ, ਕੀ ਉਹ ਮੁੰਡਾ ਇੱਕ ਏਸੀ ਦੀ ਠੰਡੀ ਹਵਾ ਵੀ ਡਿਜ਼ਰਵ ਨਹੀਂ ਕਰਦਾ? ਤੁਹਾਡੀ ਗੈਰ ਮੌਜੂਦਗੀ ਦੇ ਵਿੱਚ ਉਹ ਤੁਹਾਡੀ ਦੁਕਾਨ ਸਾਂਭ ਰਿਹਾ। ਜਿੰਨਾ ਤੁਸੀਂ ਉਹਨੂੰ ਦਿੰਦੇ ਹੋਵੋਗੇ ਨਾ, ਉਸ ਤੋਂ ਬਾਅਦ ਤੁਸੀਂ ਉਹ ਤੋਂ ਕਮਾ ਰਹੇ ਹੋ, ਫਿਰ ਤੁਸੀਂ ਉਹਨੂੰ ਦੇ ਰਹੇ ਹੋ। ਜੇ ਕਮਾਈ ਹੋ ਰਹੀ ਹੋਊਗੀ ਤਾਂ ਹੀ ਤਾਂ ਤੁਸੀਂ ਉਹਨੂੰ ਤਨਖਾਹ ਵੀ ਦੇ ਰਹੇ ਹੋ ਨਾ। ਤੇ ਤੁਸੀਂ ਦੇਖ ਲਓ ਤੁਹਾਡੀ ਜਿਹੜੀ ਇਨਸਾਨੀਅਤ ਹੈਗੀ ਆ ਉਹਦੇ ਵਾਸਤੇ ਕਿੰਨੀ ਆ, ਕਿੰਨੀ ਆ ਕਿ ਤੁਸੀਂ ਉਹਨੂੰ ਇਹ ਕਿਹਾ ਹੋਇਆ ਕਿ ਏਸੀ ਨਹੀਂ ਚਲਾਉਣਾ, ਜਾਂ ਤੁਸੀਂ ਏਸੀ ਬੰਦ ਕਰਕੇ ਜਾਂਦੇ ਹੋਵੋਗੇ। ਜਦੋਂ ਮੁੰਡਾ ਦੁਕਾਨ ਤੇ ਹੈਗਾ, ਤੁਸੀਂ ਵੀ ਦੁਕਾਨ ਤੇ ਹੈਗੇ ਹੋ, ਏਸੀ ਚਲਾਇਆ, ਜਦੋਂ ਤੁਸੀਂ ਕਿਤੇ ਚਲੇ ਗਏ ਤੇ ਤੁਸੀਂ ਏਸੀ ਬੰਦ ਕਰ ਦੇਣਾ। ਇਹਦਾ ਮਤਲਬ ਕੀ ਬਣਿਆ ਏਸੀ ਬੰਦ ਕਰਕੇ ਜਾਣ ਦਾ? ਕਿ ਨਹੀਂ ਜੀ, ਉਹਨੇ ਨਹੀਂ ਚਲਾਉਣਾ ਏਸੀ, ਉਹ ਡਿਜ਼ਰਵ ਨਹੀਂ ਕਰਦਾ ਏਸੀ ਦੀ ਹਵਾ, ਏਸੀ ਦੀ ਠੰਡੀ ਹਵਾ, ਕਿਉਂਕਿ ਉਹ ਗਰੀਬ ਆ, ਕਿਉਂਕਿ ਉਹਦਾ ਲੈਵਲ ਹੇਠਾਂ ਆ।
ਠੀਕ ਹੈ, ਇਹ ਤੁਹਾਡੀ ਮੈਂਟੈਲਿਟੀ ਹੋ ਚੁੱਕੀ। ਸਾਰਿਆਂ ਦੀ ਗੱਲ ਨਹੀਂ ਹੋ ਰਹੀ ਹੈ, ਕੁਝ ਅੱਛੇ ਲੋਕ ਵੀ ਨੇ, ਕੁਝ ਵਧੀਆ ਲੋਕ ਵੀ ਹੈਗੇ ਨੇ, ਕਿੰਨਾ ਕਈਆਂ ਦੇ ਵਿੱਚ ਇਨਸਾਨੀਅਤ ਜਾਗਦੀ ਵੀ ਆ, ਜ਼ਮੀਰ ਕਈਆਂ ਦੀ ਮਰੀ ਨਹੀਂ ਹੈਗੀ, ਉਹ ਹੈਗੇ ਨੇ ਕੁਝ, ਬਟ ਬਹੁਤ ਥੋੜੇ ਨੇ। ਮੈਂ ਤੁਹਾਨੂੰ ਦੱਸਿਆ ਨਾ, ਜਿਵੇਂ ਸੌ ਦੇ ਵਿੱਚ ਇੱਕ ਪਰਸੈਂਟ ਇਨਸਾਨੀਅਤ ਜਿਉਂਦੀ ਆ, ਜ਼ਮੀਰ ਜਾਗਦੀ ਆ, ਤੇ ਉਹ ਹੈਗੇ ਨੇ ਇੱਕ ਪਰਸੈਂਟ। ਬਟ ਜਿਹੜਾ ਮੈਂ ਅੱਜ ਦੇਖਿਆ, ਇਹ ਨੜਿੰਨਵੇਂ ਪਰਸੈਂਟ ਹਰ ਥਾਂ ਤੇ ਹੈਗਾ ਆ। ਸੋ ਮੈਂ ਤਾਂ ਹੈਰਾਨ ਹੋ ਗਿਆ ਯਾਰ ਕਿ ਕੀ ਉਹ ਬੰਦਾ, ਕੀ ਉਹ ਮੁੰਡਾ AC ਦੀ ਹਵਾ ਡਿਜ਼ਰਵ ਨਹੀਂ ਕਰਦਾ? ਕਿ ਉਹਨੂੰ ਗਰਮੀ ਨਹੀਂ ਲੱਗਦੀ? ਹੁਣ ਜਦੋਂ ਤੁਸੀਂ ਦੁਕਾਨ ਦੇ ਵਿੱਚ ਆਏ, ਤੁਸੀਂ ਏਸੀ ਔਨ ਕਰ ਲਿਆ, ਕਿਉਂ? ਤੁਹਾਨੂੰ ਗਰਮੀ ਲੱਗਦੀ ਆ, ਬਟ ਉਹਦਾ ਸਰੀਰ ਤਾਂ ਹੈ ਹੀ ਨਹੀਂ। ਉਹਦਾ ਜਿਹੜਾ ਸਰੀਰ ਆ ਨਾ, ਉਹ ਪੱਕਾ ਹੋ ਗਿਆ। ਕਿਹਦੇ ਨਾਲ? ਗਰੀਬੀ ਸਹਿ ਸਹਿ ਕੇ। ਕਹਿੰਦੇ ਨਾ, ਨਾ ਗਰੀਬੀ ਨਾ ਗਰੀਬਾਂ ਨੂੰ ਠੰਡ ਲੱਗਦੀ ਆ, ਨਾ ਗਰੀਬਾਂ ਨੂੰ ਗਰਮੀ ਲੱਗਦੀ ਆ। ਲੱਗਦੀ ਜ਼ਰੂਰ ਆ, ਬਟ ਉਹ ਸਰਵਾਈਵ ਕਰਦੇ ਆ। ਕਈ ਹਾਲਾਤਾਂ ਵਿੱਚ ਕਰਦੇ ਆ, ਕਈ ਤੁਹਾਡੇ ਵਰਗੇ ਲੋਕਾਂ ਦੇ ਥੱਲੇ ਰਹਿ ਕੇ ਕਰਦੇ ਆ। ਸਾਰਿਆਂ ਨੂੰ ਗਰਮੀ ਲੱਗਦੀ, ਸਾਰਿਆਂ ਨੂੰ ਠੰਡ ਲੱਗਦੀ ਆ, ਸਰੀਰ ਸਾਰਿਆਂ ਦਾ ਇੱਕੋ ਜਿਹਾ ਹੈਗਾ, ਉਸ ਪਰਮਾਤਮਾ ਦੇ ਬਣਾਏ ਹੋਏ ਆ ਅਸੀਂ। ਸੋ ਵੀਰੋ ਤੇ ਭੈਣੋ, ਜਿਨ੍ਹਾਂ ਜਿਨ੍ਹਾਂ ਦੇ ਵੀ ਦੁਕਾਨ ਤੇ ਛੋਟੇ ਬੱਚੇ, ਵੈਸੇ ਤਾਂ ਮਤਲਬ ਅਠਾਰਾਂ ਸਾਲ ਤੋਂ ਉੱਪਰ ਦੀ ਉਮਰ ਹੈਗੀ ਹੈ ਕਿ ਕੰਮ ਕਰਨ ਵਾਸਤੇ, ਬਟ ਉਸ ਤੋਂ ਥੱਲੇ ਵੀ ਕਈ ਇਹੋ ਜਿਹੇ ਬੱਚੇ ਹੈਗੇ ਨੇ ਜਿਹੜੇ ਮਜਬੂਰੀ ਖਾਤਰ ਦੁਕਾਨਾਂ ਦੇ ਵਿੱਚ, ਕਈ ਹਸਪੀਟਲ ਦੇ ਵਿੱਚ ਵੀ ਮੈਂ ਦੇਖੇ ਆ, ਕਈ ਫੈਕਟਰੀਆਂ ਦੇ ਵਿੱਚ ਮੈਂ ਦੇਖੇ ਆ, ਉਹ ਕੰਮ ਕਰ ਰਹੇ ਆ, ਮਜਬੂਰੀ ਖਾਤਰ ਕਰ ਰਹੇ ਆ। ਤੇ ਅਸੀਂ ਸੌ ਦੇ ਵਿੱਚ ਨੜਿੰਨਵੇਂ ਪਰਸੈਂਟ ਲੋਕ, ਮੈਂ ਇਹ ਮੰਨ ਲਓ ਤੁਸੀਂ, ਜੇ ਤੁਸੀਂ ਕਹੋਗੇ ਨਾ ਯਾਰ ਤੂੰ ਤਾਂ ਬਹੁਤ ਵੱਡਾ ਵਿਦਵਾਨ ਆ, ਬਹੁਤ ਵੱਡਾ ਗਿਆਨੀ ਬਣਨ ਦੀ ਕੋਸ਼ਿਸ਼ ਕਰ ਰਿਹਾ, ਮੈਂ ਕੋਈ ਗਿਆਨੀ ਬਣਨ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਮੈਂ ਜਿਹੜਾ ਇਹ ਆਪਣਾ ਐਕਸਪੀਰੀਅੰਸ ਆ ਉਹ ਤੁਹਾਨੂੰ ਦੱਸ ਰਿਹਾ। ਮੈਂ ਵੀ ਆਪਣੇ ਆਪ ਨੂੰ ਵਿੱਚ ਲੈ ਲੈਣਾ, ਚਲੋ ਨੜਿੰਨਵੇਂ ਪਰਸੈਂਟ ਮੰਨ ਲਓ, ਠੀਕ ਹੈ, ਕੀ ਉਹਨਾਂ ਵਾਸਤੇ ਸਾਡੀ ਜਿਹੜੀ ਜ਼ਮੀਰ ਆ, ਸਾਡੀ ਜਿਹੜੀ ਇਨਸਾਨੀਅਤ ਇੰਨੀ ਮਰ ਚੁੱਕੀ ਆ ਕਿ ਸਾਡੇ ਦਿਮਾਗ ਦੇ ਵਿੱਚ ਇਹ ਫਿੱਟ ਹੋ ਗਿਆ, ਨਹੀਂ ਯਾਰ ਇਹ ਗਰੀਬ ਆ, ਇਹਨੂੰ ਠੰਡ ਥੋੜੀ ਲੱਗਦੀ ਆ, ਨਹੀਂ ਯਾਰ ਇਹ ਗਰੀਬ ਆ, ਇਹਨੂੰ ਗਰਮੀ ਥੋੜੀ ਲੱਗਦੀ ਆ, ਇਹਦਾ ਸਰੀਰ ਤਾਂ ਲੋਹੇ ਦਾ ਹੈਗਾ, ਇਹ ਤੇ ਕੋਈ ਫਰਕ ਹੀ ਨਹੀਂ ਪੈਣਾ। ਤੇ ਗਰੀਬੀ ਜਿਹੜੀ ਹੈਗੀ ਨਾ, ਉਹ ਫਰਕ ਪਾਉਣ ਹੀ ਨਹੀਂ ਦਿੰਦੀ। ਗਰੀਬੀ ਕਰਕੇ ਹੁੰਦਾ ਸਾਰਾ ਕੁਝ। ਜਿਹੜਾ ਅਮੀਰ ਆ, ਜਿਹਦੇ ਕੋਲ ਪੈਸਾ ਹੈਗਾ ਨਾ, ਸੋ ਉਹ ਸਾਰਾ ਕੁਝ ਚਾਹੀਦਾ ਉਹਨੂੰ, A to Z ਇੱਕ ਇੱਕ ਚੀਜ਼ ਉਹਨੂੰ ਚਾਹੀਦੀ ਆ। ਉਹਨੂੰ ਠੰਡ ਵੀ ਲੱਗਦੀ ਹੈ, ਉਹਨੂੰ ਗਰਮੀ ਵੀ ਲੱਗਦੀ ਹੈ, ਉਹਨੂੰ ਸਭ ਕੁਝ ਲੱਗਦਾ। ਉਹਦਾ ਉਹਦੇ ਉੱਪਰ ਮੌਸਮ ਦਾ ਫਰਕ ਪੈਂਦਾ ਆ, ਉਹਦੇ ਉੱਪਰ ਹਾਲਾਤਾਂ ਦਾ ਫਰਕ ਪੈਂਦਾ ਆ। ਸਿਰਫ ਗਰੀਬਾਂ ਦੇ ਉੱਪਰ, ਗਰੀਬੀ ਦੇ ਉੱਪਰ ਕੋਈ ਫਰਕ ਨਹੀਂ ਪੈਂਦਾ। ਸੋ ਆਹ ਚੀਜ਼ ਜਿਹੜੀ ਮੈਂ ਦੇਖੀ ਹੈ, ਮੈਂ ਤਾਂ ਉਹ ਆਪਣਾ ਤਜਰਬਾ ਜਿਹੜਾ ਹੈਗਾ ਉਹ ਤੁਹਾਡੇ ਨਾਲ ਚਲੋ ਜੀ ਕੀਤਾ ਸਾਂਝਾ ਕਰਨ ਦਾ, ਉਹ ਮੈਂ ਸਾਂਝਾ ਕਰਤਾ ਕਿ ਯਾਰ ਦੇਖੋ, ਸਾਡੀ ਏਦਾਂ ਦੀ ਮੈਂਟੈਲਿਟੀ ਬਣ ਚੁੱਕੀ ਆ ਕਿ ਅਸੀਂ ਗਰੀਬਾਂ ਵਾਸਤੇ ਕੀ ਆਪਣੀ ਸੋਚ ਰੱਖਦੇ ਹਾਂ। ਸਾਡਾ ਜਿਹੜਾ ਇਨਸਾਨੀਅਤ ਦਾ ਜਿਹੜਾ ਦਾਇਰਾ ਹੈਗਾ, ਜਿਹੜਾ ਕ੍ਰਾਈਟੇਰੀਆ ਹੈਗਾ, ਉਹ ਕਿੰਨਾ ਜ਼ਿਆਦਾ ਸ਼ਰਿੰਕ ਹੋ ਚੁੱਕਾ, ਤੁਸੀਂ ਦੇਖ ਲਓ ਹੈ।
ਜਦਕਿ ਉਹਨੂੰ ਤਾਂ ਅਸੀਂ ਮਤਲਬ ਫੈਲਾਉਣਾ ਚਾਹੀਦਾ ਉਸ ਚੀਜ਼ ਨੂੰ, ਇਨਸਾਨੀਅਤ ਫੈਲਾਉਣੀ ਚਾਹੀਦੀ, ਅਸੀਂ ਉਹਨੂੰ ਸ਼ਰਿੰਕ ਕਰਦੇ ਜਾ ਰਹੇ ਹਾਂ। ਮੈਨੂੰ ਤਾਂ ਇਹ ਚੀਜ਼ ਬਹੁਤ ਜ਼ਿਆਦਾ ਮਾੜੀ ਲੱਗੀ, ਕਿਉਂਕਿ ਦੇਖੋ ਕਈ ਵਾਰੀ ਨਾ ਜਦੋਂ ਦਿਖਾਵੇ ਦੇ ਵਿੱਚ ਬਹੁਤ ਜ਼ਿਆਦਾ ਪੈ ਗਏ ਅਸੀਂ, ਠੀਕ ਹੈ, ਜਿੱਥੇ ਇਨਸਾਨੀਅਤ ਦਿਖਾਉਣੀ ਚਾਹੀਦੀ ਉੱਥੇ ਆਪਾਂ ਦਿਖਾਉਂਦੇ ਨਹੀਂ, ਬਟ ਜਿੱਥੇ ਦਿਖਾਵਾ ਨਜ਼ਰ ਆਊਗਾ ਨਾ ਕਿਸੇ ਨੂੰ, ਉੱਥੇ ਆਪਾਂ ਦਿਖਾਵਾ ਜ਼ਰੂਰ ਕਰਦੇ ਹਾਂ। ਸਿਰਫ ਦਿਖਾਵਿਆਂ ਦੇ ਵਿੱਚ ਅਸੀਂ ਰਹਿ ਗਏ, ਗਰੀਬਾਂ ਵਾਸਤੇ ਕੋਈ ਇਨਸਾਨੀਅਤ ਨਹੀਂ। ਉਹਦਾ ਬਹੁਤ ਪੈਸਾ ਖਰਚ ਕਰ ਦਿੰਦੇ ਅਸੀਂ, ਉਦੋਂ ਨਹੀਂ ਦੇਖਦੇ ਕਿ ਪੈਸਾ ਬਰਬਾਦ ਹੋ ਰਿਹਾ ਕਿ ਨਹੀਂ ਹੋ ਰਿਹਾ। ਜਦੋਂ ਘਰੇ ਕੋਈ ਬੱਚਾ ਜੰਮਦਾ ਹੈ, ਇਹਨਾਂ ਵੱਡੇ ਲੋਕਾਂ ਦੇ ਘਰੇ ਇੱਕੀ ਹਜ਼ਾਰ, ਇਕਵੰਜਾ ਹਜ਼ਾਰ ਛੱਡੋ, ਲੱਖ ਲੱਖ ਰੁਪਏ ਦੇ ਦਿੰਦੇ ਨੇ। ਮੈਂ ਸੁਣਿਆ ਸੀਗਾ ਕਿਤੇ ਕਿੰਨਰ ਆਏ ਸੀਗੇ ਘਰੇ, ਉਹਨੇ ਤਾਂ ਪਲਾਟ ਉਹਨਾਂ ਦੇ ਨਾਮੇ ਲਾਤਾ, ਉਹਦੇ ਨਾਂ ਲਿਖਾਤਾ ਪਲਾਟ। ਮੈਨੂੰ ਖੁਸ਼ੀ ਹੈ ਜੀ ਮੇਰੇ ਘਰੇ ਮੁੰਡਾ ਹੋਇਆ। ਤੇ ਇਹੋ ਜਿਹੇ ਲੋਕ ਹੁੰਦੇ ਆ ਜਿਹੜੇ ਕਿ ਆਪਣੀ ਦੁਕਾਨ ਦੇ ਵਿੱਚ, ਆਪਣੇ ਸ਼ੋਰੂਮ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਜਵਾਕ ਹੈਗੇ ਨੇ, ਜਿਹੜੇ ਵੀ ਜੋ ਉੱਥੇ ਕੰਮ ਕਰਦੀ ਲੇਬਰ ਜਿਹੜੀ ਆ, ਉਹਨਾਂ ਵਾਸਤੇ ਉਹਨਾਂ ਦੀ ਮੈਂਟੈਲਿਟੀ ਇਹ ਹੋ ਗਈ ਕਿ ਨਹੀਂ ਜੀ ਇਹਨਾਂ ਨੂੰ ਗਰਮੀ ਤੇ ਠੰਡ ਨਹੀਂ ਲੱਗਦੀ, ਗਰਮੀ ਦੇ ਵਿੱਚ ਅਸੀਂ AC ਬੰਦ ਕਰਕੇ ਜਾਣਾ ਆ, ਠੰਡ ਦੇ ਵਿੱਚ ਜਿਹੜਾ ਹੀਟਰ ਚੱਲਦਾ ਪਿਆ ਉਹ ਅਸੀਂ ਬੰਦ ਕਰਕੇ ਜਾਣਾ ਆ। ਸੋ ਸਮਝ ਤੋਂ ਬਾਹਰ ਹੈ ਇਹ ਚੀਜ਼ਾਂ ਕਿ ਜਿੱਥੇ ਦੇਣਾ ਚਾਹੀਦਾ, ਜਿੱਥੇ ਪੁੰਨ ਖੱਟਣਾ ਚਾਹੀਦਾ, ਉੱਥੇ ਆਪਾਂ ਖੱਟਦੇ ਨਹੀਂ, ਤੇ ਜਿੱਥੇ ਕੁਛ ਪੱਲੇ ਪੈਣਾ ਹੀ ਨਹੀਂ, ਜਿੱਥੇ ਦਿਖਾਵਾ ਹੋ ਰਿਹਾ ਉੱਥੇ ਅਸੀਂ ਦੇ ਰਹੇ ਹਾਂ। ਸੋ ਆਹ ਚੀਜ਼ ਮੇਰੀ ਤਾਂ ਸਮਝ ਤੋਂ ਪਰੇ ਆ, ਮੇਰੀ ਸਮਝ ਤੋਂ ਬਾਹਰ ਆ। ਤੁਹਾਨੂੰ ਕੀ ਲੱਗਦਾ, ਕੁ- ਤੁਸੀਂ ਕੀ ਸੋਚਦੇ ਹੋ? ਸੰਗਤ ਜੀ, ਤੁਸੀਂ ਜਵਾਬ ਦੇਣਾ ਆ, ਤੁਸੀਂ ਇਹਨਾਂ ਚੀਜ਼ਾਂ ਬਾਰੇ ਕੀ ਸੋਚਦੇ ਹੋ? ਕਿ ਤੁਹਾਡੇ ਨਾਲ ਵੀ ਇਦਾਂ ਦਾ ਕੋਈ ਐਕਸਪੀਰੀਅੰਸ ਹੋਇਆ? ਤੁਸੀਂ ਤਜਰਬਾ ਕੀਤਾ ਇਹਨਾਂ ਚੀਜ਼ਾਂ ਦਾ? ਜੇ ਕੀਤਾ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਦੱਸਿਓ ਤੁਸੀਂ ਕਿ ਜੋ ਅਸੀਂ ਦੱਸ ਰਹੇ ਹਾਂ, ਜੋ ਅਸੀਂ ਅੱਜ ਕਹਿ ਰਹੇ ਹਾਂ, ਜੋ ਅਸੀਂ ਆਪਣੇ ਅੱਖੀਂ ਵੇਖਿਆ, ਇਹ ਸਹੀ ਹੈ ਜਾਂ ਫਿਰ ਗਲਤ ਹੈ, ਜ਼ਰੂਰ ਦੱਸਿਓ। ਸੋ ਅੱਜ ਲਈ ਇੰਨਾ ਹੀ। ਦੇਸ਼ ਵਿਦੇਸ਼ ਦੀਆਂ ਹੋਰ ਵੀ ਖਬਰਾਂ ਜਾਣਨ ਲਈ ਵੇਖਦੇ ਰਹੋ New Punjab ਮੀਡੀਆ। ਧੰਨਵਾਦ।